ਕਹਿੰਦੇ ਜਿਹੜਾ ਡਰ ਹੈ ਨਾ, ਜਿਹੜਾ ਭੈ ਆ, ਆਪਣੇ ਦਾਸਾਂ ਦਾ ਦੂਰ ਕਰ ਰਹੇ ਨੇ, ਦੂਰ ਕਰ ਰਹੇ ਨੇ। ਦੱਸਣਾ ਕਰ ਰਹੇ ਨੇ ਕਿ ਅਸੀਂ ਸ਼ਿਕਾਰ ਕਿਉਂ ਖੇਡਦੇ ਆ। ਅਸੀਂ ਜੇ ਕਿਸੇ ਜੀਵ ਦੇ ਉੱਪਰ ਪ੍ਰਹਾਰ ਕਰਦੇ ਆ, ਜੀਵ ਦੇ ਉੱਪਰ ਵਾਰ ਕਰਦੇ ਆ, ਜੀਵ ਦੀ ਹੱਤਿਆ ਕਰਦੇ ਆ, ਤੇ ਕਿਉਂ ਕਰਦੇ ਆ? ਕਿਉਂਕਿ ਡਰਦੇ ਡਰਨ ਲੱਗ ਪਏ ਸਨ ਨਾਲ ਦੇ ਸਿੱਖ ਵੀ ਗੁਰੂ ਜੀ ਕਰਦੇ ਕੀ ਨੇ। ਭੈ ਪੈਦਾ ਹੋਣ ਲੱਗ ਪਿਆ ਸੀ ਅੰਦਰ ਵੀ ਸ਼ਿਕਾਰ ਖੇਡਣਗੇ, ਜੀਵ ਹੱਤਿਆ ਕਰਨਗੇ। gurmat ਵਿੱਚ, ਗੁਰੂ ਦੇ ਘਰ ਵਿੱਚ ਜੀਵ ਹੱਤਿਆ ਹੈ ਹੀ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਭਈ ਅਸੀਂ ਹੱਤਿਆ ਇਹਨਾਂ ਦੀ ਨਹੀਂ ਕਰਦੇ, ਅਸੀਂ ਇਹਨਾਂ ਦਾ ਉਧਾਰ ਕਰਦੇ ਹਾਂ। ਜਿਨ੍ਹਾਂ ਨੇ ਵੀ ਬਾਬਾ ਬੁੱਢਾ ਜੀ ਦੀ ਨਿੰਦਿਆ ਕੀਤੀ, ਜਿਨ੍ਹਾਂ ਨੇ ਵੀ ਗੁਰੂ ਘਰ ਦੀ ਨਿੰਦਿਆ ਕੀਤੀ, ਜਿਨ੍ਹਾਂ ਨੇ ਵੀ ਗੁਰੂ ਘਰ ਦੇ ਨਾਲ ਮੱਥਾ ਲਾਇਆ, ਉਹਨਾਂ ਭੈੜੀਆਂ ਜੂਨਾਂ ਵਿੱਚ ਪੈਣਾ ਕੀਤਾ। ਤੇ ਜੇ ਉਹਨਾਂ ਨੇ ਖਿਮਾ ਜਾਚਨਾ ਕੀਤੀ ਹੈ, ਜੇ ਉਹਨਾਂ ਨੇ ਤਰਲਾ ਕੀਤਾ ਹੈ, ਅਰਦਾਸ ਕੀਤੀ ਹੈ ਕਿ ਬਖਸ਼ ਲਵੋ, ਅਸੀਂ ਭੁੱਲ ਗਏ ਸੀ, ਸਾਨੂੰ ਮਾਫ ਕਰ ਦੇਵੋ, ਤੇ ਸਤਿਗੁਰ ਕਹਿੰਦੇ ਫਿਰ ਅਸੀਂ ਉਹਨਾਂ ਦਾ ਉਧਾਰ ਕਰਦੇ ਹਾਂ, ਉਹਨਾਂ ਦੀ ਉਹ ਜਿਹੜੀ ਜੂਨ ਆ ਕੱਟ ਦਿੰਨੇ ਆ। ਤੇ ਗੁਰੂ ਦੇ ਕਰ ਕਮਲਾਂ ਦੇ ਨਾਲ, ਸ਼ਮਸ਼ੀਰ ਦੇ ਨਾਲ ਜਿਸ ਵੀ ਜੀਵ, ਭਾਵੇਂ ਉਹ ਪਸ਼ੂ ਹੈ, ਪੰਛੀ ਹੈ, ਜਿਸ ਦੀ ਵੀ ਗੁਰਮੁਖ ਪਿਆਰਿਓ ਇਸ ਸੰਸਾਰ ਤੋਂ ਜਾਨ ਨਿਕਲਦੀ ਹੈ ਨਾ, ਉਹ ਸਿੱਧੀ ਲੋਕ ਤੋਂ ਪਰਲੋਕ ਤੱਕ ਪਹੁੰਚ ਕਰਦੀ।